ਆ ਜਾ ਬਾਬਾ ਜੀ ਤਾਂ। ਜੈ ਬਾਬਾ ਜੀ।
ਜੈ ਹੋ।
ਮੱਥਾ ਟੇਕਦੀ ਆ ਬਾਬਾ ਜੀ।
ਜੈ ਹੋ ਬੱਚਾ, ਜੈ ਹੋ।
ਬਾਬਾ ਜੀ, ਦੂਜੇ ਬਾਬਾ ਜੀ ਅੱਜ?
ਉਹ ਦੂਜੇ ਬਾਬਾ ਜੀ ਗਏ ਵੇ ਆ ਜੀ।
ਬਾਬਾ ਜੀ, ਅਸੀਂ ਤਾਂ ਉਹਨਾਂ ਨੂੰ ਮਿਲਣਾ ਸੀਗਾ।
ਉਹ ਫੇਰੀ ਤੇ ਗਏ ਹੋਏ ਆ ਬੱਚਾ।
ਅੱਛਾ ਬਾਬਾ ਜੀ। ਬਾਬਾ ਜੀ, ਅਸੀਂ ਕੰਮ ਦੀ ਗੱਲ ਕਰਦੇ ਸੀ, ਸਾਡਾ ਤਾਂ ਨਾ ਕੁਝ ਵੀ ਨਹੀਂ ਬਣਦਾ ਹੈਗਾ ਕੰਮ। ਵਿਚਾਲੇ ਹੀ ਪਿਆ।
ਕੰਮ ਬੱਚਾ ਤੁਹਾਡਾ ਹੋ ਗਿਆ ਜਿਹੜਾ ਕਿਹਾ ਸੀ ਤੁਸੀਂ।
ਬਾਬਾ ਜੀ, ਨਹੀਂ ਹੋਇਆ।
ਕੰਮ ਤੁਹਾਡਾ ਹੋ ਗਿਆ ਬੱਚਾ।
ਅੱਛਾ ਜੀ।
ਦਿਖਾਈ ਦੇਈ ਜਾਂਦਾ ਮੈਨੂੰ ਸਾਰਾ ਕੁਝ ਬੱਚਾ।
ਬਾਬਾ ਜੀ, ਕਿੱਥੇ, ਸਾਡਾ ਤਾਂ ਕੰਮ ਕੋਈ ਵੀ ਨਹੀਂ ਹੋਇਆਗਾ।
ਕੋਈ ਹੋਰ ਬਾਬਾ ਜੀ?
ਕੰਮ ਬੱਚਾ ਤੁਹਾਡਾ ਹੋ ਗਿਆ, ਪਰ ਤੁਸੀਂ 2 ਦਿਨ ਬਚ ਕੇ ਰਹਿਣਾ ਪਊ ਤੁਹਾਨੂੰ। ਜੇ 2 ਦਿਨ ਬਚ ਗਏ, ਐਦੂ ਮੁੜ ਕੇ ਤੁਸੀਂ ਜਮਾਂ ਫਾਰਗ ਹੋ ਜਾਓਗੇ, ਤੁਹਾਨੂੰ ਕੁਝ ਨਹੀਂ ਹੁੰਦਾ।
ਬਾਬਾ ਜੀ, ਕੰਮ ਤਾਂ ਐਂ ਕਹਿੰਦੇ ਕਹਿੰਦੇ ਵੀ ਕੰਮ ਤਾਂ ਸਾਡਾ ਹੋਇਆ ਨਹੀਂਗਾ। ਚੱਲ।
ਬਾਬਾ, ਦੋ ਦਿਨਾਂ ਚ ਕਹਿੰਦੇ ਜਿਹੜਾ ਵੀ ਇਹੋ ਜਿਹਾ ਕੀ ਮਾੜਾ ਹੋਣ ਵਾਲਾ, ਸਾਨੂੰ ਕੋਈ ਉਪਾਅ ਦੱਸ ਦਿਓ।
ਇਹਦਾ ਪਾ ਕੋਈ ਨਹੀਂ ਬੱਚਾ, ਇਹ ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ।
ਹਾਂ ਜੀ।
ਤੁਹਾਡੀ ਯਾਤਰਾ ਜਿਹੜੀ ਇਹ ਜੇਲ੍ਹ ਦੀ ਬਣਦੀ ਪਈ ਹੈ, 2 ਦਿਨ ਬਚ ਜਾਓ। ਜੇ 2 ਦਿਨ ਬਚ ਗਏ ਬੱਚਾ, ਤੁਹਾਡਾ ਜਮਾਂ ਬਾਲ ਵਿੰਗਾ ਨਹੀਂ ਹੁੰਦਾ।
ਬਾਬਾ ਜੀ। ਸੱਤ ਵਚਨ ਬਾਬਾ ਜੀ। ਬਾਬਾ ਜੀ, ਮਾੜਾ ਮੋਟਾ ਕੋਈ ਉਪਾਅ ਤਾਂ ਕਰ ਦਿਓ ਇਹਦਾ।
ਉਪਾਅ ਨਹੀਂ ਬੱਚਾ ਇਹਦਾ ਕੋਈ ਵੀ ਹੈਗਾ।
ਬਾਬਾ ਜੀ ਐ ਨਾ।
ਇਹ 2 ਦਿਨ ਤੁਸੀਂ ਬਚਤ ਰੱਖ ਲਓ ਬਸ ਆਪਣੀ।
ਬਾਬਾ ਜੀ, ਕੋਈ ਮੰਤਰ ਹੀ ਦੇ ਦਿਓ ਸਾਨੂੰ, ਅਸੀਂ ਜਿਹੜਾ ਵੀ ਹੱਥ ਵਿੱਚ ਰੱਖ ਸਕੀਏ। ਐ ਨਾ ਬਾਬਾ ਜੀ ਕਰੋ, ਅਸੀਂ ਤੁਹਾਡੇ ਕੋਲ ਬਹੁਤ ਸ਼ਰਧਾ ਨਾਲ ਆਏ ਆ।
ਬਾਬਾ ਜੀ, ਤੁਸੀਂ ਤਾਂ ਸਾਰਿਆਂ ਦੇ ਬੇੜੇ ਪਾਰ ਕਰਦੇ ਹੋ, ਸਾਡੇ ਬਾਰੇ ਕੀ ਹੋ ਗਿਆ ਤੁਹਾਨੂੰ?
ਬੇੜੇ ਬੱਚਾ ਇੱਥੇ ਸੱਚ ਦੇ ਹੁੰਦੇ ਆ।
ਬਾਬਾ ਜੀ।
ਬਾਬਾ ਜੀ, ਅਸੀਂ ਤਾਂ ਸੱਚਾ ਮਨ ਹੀ ਲੈ ਕੇ ਆਏ ਆ ਤੁਹਾਡੇ ਕੋਲੇ।
ਉੱਤੋਂ ਸੱਚੇ ਮਨ ਨਾਲ ਸੱਚਾ ਮਨ ਨਹੀਂ ਹੁੰਦਾ ਬੱਚਾ। ਅੰਦਰ ਜਿਹੜੀ ਮੈਲ ਹੈ, ਮੈਲ ਦਾ ਨਤੀਜਾ ਤੁਹਾਨੂੰ ਇੱਥੇ ਹੀ ਭੁਗਤਣਾ ਪੈਣਾ। ਇੱਥੇ ਸੱਚ ਦਾ ਡੇਰਾ ਇਹ, ਸੱਚ ਦਾ ਨਿਤਾਰਾ, ਝੂਠ ਦਾ ਨਿਤਾਰਾ ਇੱਥੇ ਹੀ ਹੋਣਾ ਸਾਰਾ।
ਤਾਂ ਠੀਕ।
ਬਾਬਾ ਜੀ, ਸਾਨੂੰ ਗਲਤੀਆਂ ਫਲਤੀਆਂ ਮਾਫ ਕਰ ਦਿਓ ਹੁਣ, ਤੇ ਸਾਡਾ ਅਸੀਂ ਤਾਂ ਆਪਦੇ ਚੰਗੇ ਵਾਸਤੇ ਹੀ ਕਰਦੇ ਹਾਂ ਜਿਹੜਾ ਕੋਈ ਕੰਮ ਕਰਦੇ ਹਾਂ ਬਾਬਾ।
ਬੱਚਾ, ਜਿਹੜਾ ਕੰਮ ਤੁਸੀਂ ਚੰਗਾ ਕਰੋਗੇ ਚੰਗਾ ਨਤੀਜਾ ਮਿਲੂ, ਜਿਹੜਾ ਕਰੋਗੇ ਮਾੜਾ ਉਹਦਾ ਮਾੜਾ ਨਤੀਜਾ ਮਿਲੂ।
ਬਾਬਾ ਜੀ, ਸਾਡੇ ਤੇ ਇੰਨਾ ਤੁਸੀਂ ਕਰੋਪ ਕਿਉਂ ਹੋਏ ਖੜੇ ਹੋ? ਮਾੜਾ ਮੋਟਾ ਤਾਂ ਤੁਸੀਂ ਸਾਡੇ ਕੋਈ ਖੈਰ ਪੱਲੇ ਪਾਓ, ਐ ਨਾ ਮੈਨੂੰ ਤੁਸੀਂ ਕਰੋ ਬਾਬਾ ਜੀ। ਹਾਂ ਬਾਬਾ ਜੀ, ਅਸੀਂ ਤੁਹਾਡੇ ਰੱਖਣ ਦੇ ਆ, ਐ ਨਾ ਕਰੋ ਬਾਬਾ ਜੀ।
ਬੱਚਾ, ਐਂ ਜੇ ਸਮਰਦਾ ਹੁੰਦਾ ਸਮਾਨ ਤੁਹਾਡਾ ਨਹੀਂ ਕੁਛ ਹੋਣਾ।
ਬਾਬਾ ਜੀ, ਤੁਹਾਨੂੰ ਨਵਾਂ ਚੋਲਾ ਸਮਾ ਕੇ ਦੇਵਾਂਗੇ। ਬਾਬਾ ਜੀ, ਸਾਨੂੰ ਤਾਂ ਆਹ ਪੀੜਤ ਚੋਂ ਜ਼ਰੂਰ ਕੱਢੋ ਤੁਸੀਂ। ਇਹ ਤਾਂ ਹੁਣ ਤੁਹਾਡੇ ਹੱਥ 'ਚ ਆ।
ਇਹ ਤਾਂ ਅੱਲਾ ਦੇ ਹੱਥ 'ਚ ਆ ਬੱਚਾ, ਮੇਰੇ ਹੱਥ 'ਚ ਕੁਛ ਨਹੀਂ।
ਬਾਬਾ ਜੀ, ਸਾਡੇ ਭਾਅ ਤੁਸੀਂ ਅੱਲਾ ਹੀ ਹੋ।
ਬਾਬਾ ਜੀ, ਅਸੀਂ ਤੁਹਾਨੂੰ ਰੱਬ ਸਮਝ ਕੇ ਆਏ ਆ। ਸਾਨੂੰ ਇਸ
ਜ਼ਹਿਰ ਜਿਹਾ ਬੱਚਾ ਤੁਹਾਨੂੰ ਮੈਂ ਪਹਿਲਾਂ ਕਿਹਾ ਸੀ, ਜਿਹੋ ਜਿਹਾ ਬੱਚਾ ਤੁਸੀਂ ਕਰੋਗੇ ਉਹੋ ਜਿਹਾ ਭਰੋਗੇ। 2 ਦਿਨ ਬਚ ਜਾਓ ਬਸ ਹੁਣ।
ਚਲੋ ਬਾਬਾ ਜੀ, ਉਹ ਤਾਂ ਕਰ ਚਲੋ।
ਜੇਲ੍ਹ ਯਾਤਰਾ ਜਿਹੜੀ ਮੈਨੂੰ ਦੀਂਦੀ ਹੈ ਤੁਹਾਡੇ ਤੇ ਭਿਆਨਕ ਦਿਸੀ ਜਾਂਦੀ ਹੈ, ਇਹ ਤੋਂ ਬਚੋ।
ਜੇ ਬਚ ਸਕਦੇ ਆ।
ਬਾਬਾ ਜੀ, ਗੱਲ ਸੁਣ।
ਤੁਹਾਡੇ ਕੋਲੇ 2 ਦਿਨ ਹੈ, ਬਚਾ ਰੱਖੋ ਆਪਦਾ।
ਬਾਬਾ ਜੀ, ਉਹ ਤਾਂ ਚਲੋ ਦੇਖੀ ਜਾਊ ਜਿਹੜਾ ਕੁਛ ਬਣੂਗਾ, ਠੀਕ ਹੈ ਨਾ, ਪਰ ਸਾਨੂੰ ਆਹ ਕੰਮ ਦੱਸੋ, ਸਾਡਾ ਬਣ ਜੂਗਾ? ਦੇਖੋ ਅਸੀਂ ਬਹੁਤ
ਕੰਮ ਤੁਹਾਡਾ 2 ਦਿਨਾਂ ਦੇ ਵਿੱਚ ਹੀ ਬਣਨਾ। 2 ਦਿਨ ਜੇ ਤੁਸੀਂ ਬਚੇ ਰਹੇ ਤੁਹਾਡਾ ਕੰਮ ਪਾਰ ਹੈ, ਨਹੀਂ ਇਦੂ ਮੁੜ ਕੇ ਕੰਮ ਨਹੀਂ ਹੋਣਾ ਤੁਹਾਡਾ ਇਹ। 2 ਦਿਨ ਬਚ ਜਿਓ ਬਸ।
ਉਸ ਤੋਂ ਬਾਅਦ ਬਾਬਾ ਜੀ ਫਿਰ ਤਾਂ ਕੰਮ ਸਾਰੇ ਸਿੱਧੇ ਹੋ ਜਾਣਗੇ ਸਾਡੇ?
ਕੰਮ ਸਾਰੇ ਸਿੱਧੇ ਹੋ ਜਾਣਗੇ ਜੇ 2 ਦਿਨ ਬਚ ਗਏ।
ਠੀਕ,
ਇਦੂ ਮੁੜ ਕੇ ਤੁਹਾਨੂੰ ਬਾਲ ਵਿੰਗਾ ਨਹੀਂ ਹੁੰਦਾ ਤੁਹਾਡਾ।
ਫਿਰ ਤਾਂ ਜਿਹੜਾ ਮਰਜ਼ੀ ਕੰਮ ਕਰੀਏ ਬਾਬਾ ਜੀ ਅਸੀਂ, ਸਾਨੂੰ ਫਿਰ ਕੋਈ ਡਰ ਨਹੀਂ।
ਜਿਹੜਾ ਮਰਜ਼ੀ ਕੰਮ ਕਰ ਲਿਓ, ਬਾਲ ਵਿੰਗਾ ਨਹੀਂ ਹੁੰਦਾ ਜੇ 2 ਦਿਨ ਬਚ ਗਏ।
ਬਾਬਾ
ਬਾਬਾ ਜੀ ਕੇਰਾਂ ਸਾਡੀ
ਆਹ 2 ਦਿਨਾਂ ਦੇ ਵਿੱਚ ਜੇ ਜੇਲ੍ਹ ਯਾਤਰਾ ਦਾ ਤੁਹਾਡਾ ਬਣ ਗਿਆ, ਫੇਰ ਕੋਈ ਕੰਮ ਨਹੀਂ ਬਣਦਾ ਤੁਹਾਡਾ।
ਠੀਕ ਹੈ ਬਾਬਾ ਜੀ। ਬਾਬਾ ਜੀ, ਤਾਂ ਬਹੁਤ ਸੱਚ ਦੇ ਆਹ ਬਹੁਤ ਸੱਚੀ ਸ਼ਰਧਾ ਨਾਲ ਆਏ ਸੀ ਤੁਹਾਡੇ ਡੇਰੇ ਦੇ ਵਿੱਚ।
ਮੈਂ ਤਾਂ ਐਂ ਕਹਿੰਦੀ ਸੀ
ਸਾਰੇ ਬੱਚਾ ਇੱਥੇ ਸ਼ਰਧਾ ਨਾਲ ਹੀ ਆਉਂਦੇ ਆ, ਪਾਪ ਦਾ ਅੰਦਰੋਂ ਪਤਾ ਲੱਗਦਾ ਬਾਅਦ ਚ।
ਸੱਚਾ। ਠੀਕ ਹੈ ਬਾਬਾ ਜੀ, ਉਹ ਤਾਂ
ਜਿੰਨਾ ਮਾੜਾ ਕਰਾਂਗੇ ਓਨਾ ਮਾੜਾ ਹੁੰਦਾ, ਇੱਥੇ ਹੀ ਭੁਗਤਣਾ ਸਾਰਾ ਆਪਾਂ ਇਹ।
ਬਾਬਾ ਜੀ ਫਿਰ ਸਾਡਾ 2 ਦਿਨ ਤਾਂ ਵਧੀਆ ਲੰਘ ਜਾਣਾ, ਨਾ ਕੋਈ ਇਹੋ ਜਿਹਾ ਕੋਈ ਉਹ ਹੋਵੇ, ਸਾਨੂੰ ਕੋਈ ਧਾਗਾ ਧੁੱਗਾ ਕਰਕੇ ਦੇ ਦਿਓ ਮਾੜਾ ਮੋਟਾ।
ਬਾਬਾ ਜੀ ਐ ਨਾ ਕਰੋ, ਸਾਡੇ ਕੁਛ ਤਾਂ ਖੈਰ ਪੱਲੇ ਪਾਓ ਸਾਡੇ ਜੀ।
ਬੱਚਾ ਖੜ ਜਾਓ 2 ਮਿੰਟ। ਬੱਚਾ ਤਵੀਤ ਦੇ ਦਾਂ, ਪਾ ਲਓਗੇ ਗਲ 'ਚ?
ਹਾਂ ਬਾਬਾ ਜੀ ਪਾ ਲਾਂਗੇ।
ਹਾਂ ਬਾਬਾ ਜੀ, ਬੇਸ਼ੱਕ ਦੋ ਦੇ ਦਿਓ, ਦੋ ਵੀ ਪਾ ਲਾਂਗੇ, ਪਰ ਸਾਡਾ ਬਚਾਅ ਹੋਣਾ ਚਾਹੀਦਾ।
2 ਦਿਨ ਬਚ ਗਏ ਤਾਂ ਬੱਚਾ ਤੁਸੀਂ ਕਾਮਯਾਬ ਹੋ ਜਾਓਗੇ ਜਮਾਂ।
ਸੱਤ ਵਚਨ ਬਾਬਾ ਜੀ, ਬਸ ਤਵੀਤ ਦੇ ਦਿਓ ਜੀ, ਅਸੀਂ ਤਾਂ ਤੈਨੂੰ ਅੱਜ ਦਵਾਵਾਂ।
ਜੇ ਘਰ ਤੋਂ ਬਾਹਰ ਹੋ ਗਏ ਫੇਰ ਨਹੀਂ ਤਵੀਤ ਨੇ ਕੰਮ ਕਰਨਾ।
ਬਾਬਾ ਜੀ ਥੋੜਾ ਵੀ ਪਾ ਲੈਂਦੇ, ਤੁਸੀਂ ਥੋੜਾ ਪਾ ਦਿਓ।
ਪਾ ਦਾਂਗੇ ਬੱਚਾ, ਥੌਲਾ ਵੀ ਪਾ ਦਾਂਗੇ, 2 ਮਿੰਟ ਖੜੋ। ਲੈ ਬੱਚਾ ਤਵੀਤ, ਇਹ ਤਵੀਤ ਗਲੇ 'ਚ ਪਾ ਲਈ ਬੱਚਾ। 2 ਦਿਨ ਬਚ ਕੇ ਰਹਿਣਾ ਪਊਗਾ।
ਸੱਤ ਵਚਨ ਸੱਤ।
2 ਦਿਨ ਬਚ ਗਏ, ਐਦੂ ਮੁੜ ਕੇ ਚਾਹੇ ਲੋਹੇ ਨੂੰ ਹੱਥ ਪਾ ਲਿਓ, ਸੋਨਾ ਬਣ ਜੂ।
ਹਾਂ ਦੇਖ ਲੈ, ਹੈ ਦੇਖੋ ਬਾਬਾ ਜੀ ਬਹੁਤ ਸ਼ਰਧਾ ਨਾਲ ਆਇਆ ਸੀ ਤੇਰੇ, ਠੀਕ ਹੈ।
2 ਦਿਨ ਘਰੋਂ ਬਾਹਰ ਨਾ ਨਿਕਲਿਓ ਹੁਣ।
ਸੱਤ ਵਚਨ ਬਾਬਾ ਜੀ, ਕੋਈ ਗੱਲ ਨੀ ਬਾਬਾ ਜੀ, ਥੋੜਾ ਪਾ ਦਾਂ।
ਜੇ 2 ਦਿਨ ਬਚ ਗਏ ਤੁਹਾਡਾ ਜਮਾ ਬਾਲ ਵਿੰਗਾ ਨਹੀਂ ਹੁੰਦਾ ਬੱਚਾ।
ਸੱਤ ਵਚਨ ਬਾਬਾ ਜੀ, ਥੋੜਾ ਪਾ ਦਿੰਦੇ ਜੀ ਇੱਧਰ।
ਥੌਲਾ ਪਾ ਦਿੰਨੇ ਆ ਬੱਚਾ।
ਇੱਧਰ ਅੱਗੇ ਹੋ ਜਾਓ, ਅੱਗੇ ਹੋ ਜਾਓ।
ਯਾ ਬਾਬਾ, ਬੱਚਾ, ਤੇਰੇ ਤੇ ਕਾਲ ਬਹੁਤ ਭੈੜਾ ਚੜਿਆ ਹੋਇਆ। ਤੂੰ ਜਿੰਨਾ ਬਚ ਸਕਦੀ ਹੈ ਬਚ ਕੇ ਰਹਿ। ਬਹੁਤ ਭਾਰੀ ਗ੍ਰਹਿ ਹੈ ਤੇਰੇ ਤੇ, ਬਚ।
ਬਾਬਾ ਜੀ, ਕਾਲ?
ਕਾਲ ਚੱਕੀ ਫਿਰਦਾ ਤੈਨੂੰ ਗੇੜੇ ਲੋਟ। ਤੇਰੇ ਪੈਰਾਂ ਦੇ ਵਿੱਚ ਖੁਚਲੀ ਹੁੰਦੀ ਆ, ਹੁਣ ਤੈਨੂੰ ਲੈ ਕੇ ਜਾਣ ਨੂੰ ਫਿਰਦਾ ਕਾਲ। ਬਚ ਜਿੰਨਾ ਬਚ ਸਕਦੀ ਹੈ।
ਬਾਬਾ ਜੀ, ਕੁਛ ਕਰੋ ਤੁਸੀਂ, ਐ ਨਾ ਕਰੋ ਬਾਬਾ ਜੀ।
ਥੌਲਾ ਪਾਤਾ ਗੇਰਾ ਬੱਚਾ ਮੈਂ, ਬਚ ਜਿੰਨਾ ਬਚ ਸਕਦੀ ਹਾਂ।
ਬਾਬਾ ਜੀ, ਮੇਰੇ ਨਿੱਕੇ ਨਿੱਕੇ ਬੱਚੇ ਨੇ, ਮੇਰੇ ਸਿਰ ਤੇ ਕਾਲ ਆ, ਤੇ ਜੇ ਮੈਨੂੰ ਕੁਛ ਹੋ ਗਿਆ ਬਾਬਾ, ਮੇਰੇ ਬੱਚਿਆਂ
ਆਹ ਦੋ ਦਿਨ ਬਚ ਜਾ ਬੱਚਾ ਤੂੰ ਵੀ, ਬਹੁਤ ਭਾਰੀ ਗ੍ਰਹਿ ਆ ਤੇਰੇ ਤੇ। ਜੇ ਆਹ ਦੋ ਦਿਨ ਬਚ ਗਈ, ਫੇਰ ਨਹੀਂ ਤੇਰਾ ਬਾਲ ਵਿੰਗਾ ਹੁੰਦਾ, ਦੇਖ ਲਾ।
ਸੱਤ ਵਚਨ ਬਾਬਾ ਜੀ। ਚਲੋ।
ਘਰੋਂ ਨਾ ਬਾਹਰ ਜਾਈ।
ਠੀਕ ਹੈ ਬਾਬਾ ਜੀ।
ਜੈ।
ਜੈ ਬਾਬਾ ਜੀ।
ਜੈ ਹੋ ਬੱਚਾ।
ਚਲੋ।
ਜੈ ਹੋ, ਜੈ ਹੋ।